ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਇਆ ਚੱਕ ਡੋਗਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਅੱਜ ਚੰਗੇ ਨਗੀਨੇ ਆ ਗਿਆ, ਛੋਟੇ ਵੱਡੇ ਭਾਅ ਵਿੱਚ ਆ। ਬਾਕੀ ਨਵੇਂ ਸਾਲ ਤੇ ਵੀਰ ਦੀ ਵੀਡੀਓ ਨਹੀਂ ਬਣਾਈ ਤੇ ਵੀਰ ਕਰਦਾ ਗੁੱਸਾ, ਤੇ ਮੈਂ ਕਿਹਾ ਕੋਈ ਨਹੀਂ, ਅੱਜ ਤੇਰੇ ਕੋਲ ਆਫਰਾਂ ਲਵਾ ਦਿੰਦੇ ਆ, ਛੋਟੇ ਵੱਡੇ ਭਾਅ ਆ। ਤੇ ਕਰਾ ਅੱਜ ਤੁਹਾਨੂੰ ਕਰਾਣੇ ਬਾਰਾਂ ਤੇਰਾਂ ਹਜ਼ਾਰ ਤੋਂ ਗਾਂ ਸਟਾਰਟ ਕਰਾ ਦੇਣੀ ਆ, ਤੇ ਕਰਦੇ ਵੀਰ ਨਾਲ ਗੱਲਬਾਤ, ਲੈਨੇ ਇਹਨਾਂ ਦੀ ਪੂਰੀ ਡਿਟੇਲ। ਵਹਿੜਾਂ ਅੱਜ ਸਾਰੀਆਂ ਹੀ ਚੰਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਚੀਮਾ ਜੀ, ਕੀ ਹਾਲ ਜੇ ਫਿਰ?
ਵਧੀਆ ਵਧੀਆ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ ਵੀਰ ਜੀ?
ਤੇ ਵੀਡੀਓ ਫਿਰ ਨਵੇਂ ਸਾਲ ਤੇ ਬਣਾਈ ਨਹੀਂ ਜੇ,
ਹਾਂਜੀ ਹਾਂਜੀ, ਉਹ ਫਿਰ ਤੁਸੀਂ ਵੀਰ ਜੀ ਆਏ ਨਹੀਂ ਸਾਡੇ ਕੋਲ ਤੇ ਸਾਡੇ ਕੋਲ ਮਾੜਿਆਂ ਕੋਲ ਤੁਸੀਂ ਆਉਂਦੇ ਜੇ ਤਾਂ।
ਉਹ ਟਾਈਮ ਨਹੀਂ ਮਾੜੇ ਨਹੀਂ, ਅੱਜ ਜਿੰਨੇ ਡੰਗਰ ਬੰਨੇ ਮਾੜੇ ਵਾਲਾ ਕੰਮ ਆ।
ਹਾਂ ਹਾਂ, ਅਸੀਂ ਤੇ ਆਖਿਆ ਵੀਰ ਆਏਗਾ, ਪਰ ਵੀਰ ਕੋਲ ਟਾਈਮ ਹੀ ਨਹੀਂ ਲੱਗਾ ਤੇ।
ਨਹੀਂ ਨਹੀਂ, ਟਾਈਮ ਫਿਰ ਨਾ ਇਦਾਂ ਦੂਰ ਦੂਰ ਹੀ ਉਧਰ ਆਪਣੇ, ਚਲੋ ਜਿਹੜਾ ਭਰਾ ਫੋਨ ਕਰਦਾ ਹੁੰਦਾ ਚੱਲ ਜਾਂਦੇ ਰਹੇ ਇਦਾਂ ਹੀ।
ਹਾਂ, ਆਪਣੇ ਪਹਿਲੀ ਵੀਡੀਓ 'ਚ ਮਹਾਰਾਜ ਦੀ ਕਿਰਪਾ ਸੀ ਤੁਹਾਡੀ, ਜੈ ਹੋ ਗਈ ਪੂਰੀ, ਬੜੀ ਦੂਰ ਤੱਕ ਡੰਗਰ ਗਏ ਆ।
ਹਾਂ ਹਾਂ, ਨਹੀਂ ਨਹੀਂ, ਚਲੋ ਵੀਡੀਓ ਤੇ ਨਹੀਂ ਨਹੀਂ ਵੀਡੀਓ ਤੇ ਪੂਰੀ ਤਸੱਲੀ ਕਰਾਈ ਦੀ ਚਲੋ ਭਰਾਵਾਂ ਦੀ, ਨਾਲੇ ਲੈਣ ਵਾਲੇ ਵੀ ਆਪਣੇ ਭੈਣ ਭਰਾ ਹੀ ਆ।
ਹਾਂਜੀ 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 ਹਾਂਜੀ,
ਕੋਈ ਵੀ ਆਪਣੇ ਚੈਨਲ ਤੋਂ ਲਵੇ ਨਾ ਪਸ਼ੂ, ਆਪਾਂ ਦੇਖੋ ਉਹਨੇ ਚਲ ਚੰਗਾ ਹੀ ਦਵਾਈਏ।
ਸਹੀ ਗੱਲ ਹੈ ਵੀਰ ਜੀ, ਸਹੀ ਗੱਲ।
ਤੇ ਅੱਜ ਆਫਰ ਫਿਰ ਲਾ ਦੇਣੀਆਂ ਆਫਰਾਂ ਹੀ।
ਹਾਂਜੀ, ਅੱਜ ਆਫਰਾਂ ਲਾਈਏ ਏਡੇ ਏਡੇ ਨਿੱਕੇ ਨਿੱਕੇ ਰੇਟ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਐ ਨਹੀਂ ਵੱਡੇ ਰੱਖਣੇ, ਨਿੱਕੇ ਨਿੱਕੇ।
ਤੇ ਦੱਸੋ ਆਪਣਾ ਨਾਮ, ਐਡਰੈਸ।
ਨਾਮ ਮਨਪ੍ਰੀਤ ਸਿੰਘ, ਪਿੰਡ ਚੱਕ ਡੋਗਰਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਹਾਂਜੀ, ਠੀਕ ਹੈ। ਫੋਨ ਨੰਬਰ ਦੱਸ ਦਿਓ।
ਅਠਾਨਵੇਂ ਇੱਕ ਇਕਤਾਲੀ ਛਪੰਜਾ ਦੋ ਸੱਠ।
ਠੀਕ ਹੈ। ਕਿਹੜੀ ਤੋਂ ਕਰੀਏ ਸਟਾਰਟ ਅੱਜ?
ਜਿਹੜੀ ਮਰਜ਼ੀ ਜੋ ਭਾਜੀ ਕਰ ਲਓ ਅੱਜ।
ਤੇਰਾਂ ਹਜ਼ਾਰ ਵਾਲੀ ਤੋਂ ਕਰ ਲਈਏ ਸਟਾਰਟ ਅੱਜ।
ਚਲੋ ਆ ਜਾਓ ਫਿਰ, ਅੱਜ ਆਫਰ ਹੀ ਜੇ।
ਹਾਂਜੀ, ਤੇ ਰੇਟ ਮੈਂ ਦੱਸਤਾ ਜੇ ਤੇਰਾਂ ਹਜ਼ਾਰ।
ਹਾਂ,
ਲਓ ਜੀ ਵੀਰ ਜੀ, ਆਹ ਵੱਛੀ ਆ ਗਈ ਜੀ। ਵੀਰ ਜੀ, ਕਿੰਨਾ ਦੁੱਧ ਜੀ ਇਹਦੇ ਕੋਲ?
ਇਹ ਸੱਤ ਕਿਲੋ ਵੀਰ ਜੀ, ਛੇ ਪੱਕਾ ਦਿਆਂਗੇ।
ਅੱਛਾ, ਛੇ ਕਿਲੋ ਜੀ। ਠੀਕ ਹੈ ਜੀ,
ਹਾਂ, ਪੱਕਾ ਛੇ ਸੱਤ ਹੀ ਹੋਏਗਾ ਵੀਰ ਜੀ, ਸੱਤ ਹੀ ਹੋਏਗਾ, ਪਰ ਛੇ ਪੱਕਾ ਦੇਣਾ।
ਠੀਕ ਹੈ ਜੀ।
ਆਵੀਂ ਨਾਥੀ ਪਾਈ ਹੈ ਕਿਸੇ ਨੇ, ਹੁਣੇ ਲਿਆਂਦੀ ਕੱਲ ਹੀ।
ਆਹੋ ਚਲੋ ਠੀਕ ਹੈ ਜੀ,
ਹਾਂਜੀ,
ਚਲੋ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਯਾਰ ਸਾਂਭੀ ਨਹੀਂ ਕਿਸੇ ਨੇ ਤੇ ਮੈਂ ਤੇ ਆਖਿਆ ਚਲੋ ਤਲਿਆਰਾ ਤਲਿਆਰਾ ਪਾ ਲਾਂਗੇ ਚੰਗਾ।
ਹਾਂਜੀ, ਬਾਕੀ ਚਲੋ ਰੇਟ ਸਾਰੀਆਂ ਤੇ ਅੱਜ ਨਾ ਜਾਇਜ਼ ਜਾਇਜ਼ ਕਰਾਉਣੇ, ਮਾਰਕੀਟ ਨਾਲੋਂ ਨਾ ਘੱਟ ਰੇਟ ਕਰਾਉਣੇ ਅੱਜ।
ਹਾਂਜੀ ਹਾਂਜੀ,
ਲਓ ਜੀ ਵੀਰ ਜੀ।
ਵੇਖਾਂ ਵੀਰ ਜੀ ਵੈੜ ਵੈੜ ਤੇ
ਹਾਂਜੀ, ਉੱਚੀ ਲੰਮੀ, ਥਣ ਹਵਾਨੇ ਦੀ ਬੜੀ ਸਾਫ਼ ਜੀ।
ਵੀਰ ਜੀ ਡੇਢ ਮਹੀਨੇ ਦੀ ਹੈਗੀ ਵੀ ਜੇ, ਪਰ ਆਪਾਂ ਨਹੀਂ ਕਿਸੇ ਨੂੰ ਵੀ ਦੇਣੀ।
ਠੀਕ ਹੈ ਜੀ। ਅੱਛਾ, ਡੇਢ ਮਹੀਨੇ ਦੀ।
ਡੇਢ ਮਹੀਨੇ ਦੀ ਹੈਗੀ ਜੇ ਜ਼ਰੂਰ।
ਅੱਛਾ, ਦੱਸਿਆ ਕਿਸੇ ਨੇ?
ਹਾਂਜੀ ਹਾਂਜੀ, ਜਿੰਨਾ ਘਰੋਂ ਲਿਆਂਦੀ ਹੈ ਨਾ ਸਰਦਾਰ ਬੰਦੇ ਨੇ, ਉਹ ਕਹਿੰਦੇ ਹਨ ਵੀ ਉਹ ਨਾ ਬਾਹਰ ਕੰਮ ਕਰਦੇ ਨੇ ਆਪਣਾ, ਤੇ ਉਹ ਕਹਿੰਦੇ ਨੇ ਵੀ ਸਾਡੇ ਕੋਲ ਸਾਂਭੇ ਨਹੀਂ ਜਾਂਦੇ, ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਸਾਂਭ ਲੈਂਦੇ, ਤੁਸੀਂ ਸਾਨੂੰ ਦੇ ਦਿਓ।
ਠੀਕ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਚਲੋ ਡੇਢ ਮਹੀਨੇ ਨਿਕਲ ਆਵੇ ਤਾਂ ਸਭ ਤੋਂ ਵਧੀਆ, ਕਿਉਂਕਿ ਪਿਛਲੇ ਆਪਾਂ ਉੱਥੇ ਵੀਡੀਓ 'ਚ ਇੱਕ 'ਚ ਮੈਂ ਪਾਇਆ ਉੱਥੇ ਚਾਲੀ ਪਿੰਡ, ਉਹ ਵੀਰ ਨੇ ਵੀ ਇਦਾਂ ਹੀ ਕਿਹਾ ਤੇ ਅਗਲੇ ਨੇ ਜਾ ਕੇ ਚੈੱਕ ਕਰਾਈ ਤੇ ਨਿਕਲ ਆਈ।
ਹਾਂਜੀ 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 ਹਾਂਜੀ।
ਚਲੋ ਅਗਲੇ ਨੇ ਫੋਨ ਕਰਕੇ ਦੱਸਿਆ ਵੀ ਵੈੜ ਨਿਕਲ ਆਈ ਆ।
ਅੱਛਾ, ਪਰ ਆਪਾਂ ਨਹੀਂ ਵੀਰ ਜੀ, ਆਪਾਂ ਤੋਕੜਾਂ 'ਚ ਦੇਣੀ।
ਹਾਂ, ਉਹ ਦਿੱਤੀ ਉਹਨੇ ਵੀ ਤੋਕੜਾਂ 'ਚ ਹੀ।
ਹਾਂਜੀ ਹਾਂਜੀ,
ਹਾਂ, ਉਹ ਇਹ ਨਹੀਂ ਪਤਾ ਹੁੰਦਾ ਜਿਹਦਾ ਕਿਸੇ ਦੇ ਘਰ ਵਾਲੇ ਦੱਸ ਦਿੰਦੇ ਨਾ ਵੀ ਟੀਕਾ ਲੱਗਾ, ਤੇ ਚਲੋ ਨਿਕਲਦੇ ਪੰਜਾਹ ਪਰਸੈਂਟ ਚਾਂਸ ਹੁੰਦੇ ਆ।
ਸਹੀ ਸਹੀ ਗੱਲ ਹੈ ਵੀਰ ਜੀ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਤੇ ਰੇਟ ਤੇ ਚਲੋ ਉਹਨੇ ਦੀ ਕਰਨੀ ਨਾ
ਉਹਨੇ ਦੀ ਦੇ ਦਿਓ ਵੀਰ ਜੀ, ਅੱਜ ਫੁੱਲ ਚੜਾ ਦਿੰਦੇ ਆ ਤੁਹਾਡੀ ਜ਼ਬਾਨ ਤੇ ਆ ਦੇ ਦਾਂਗੇ, ਕੋਈ ਕੋਈ ਗੱਲ ਨਹੀਂ ਵੀਰ ਜੀ।
ਤੇਰਾਂ ਦੀ, ਤੇ ਤੇਰਾਂ ਚੋਂ ਕਰ ਦਿਓ ਮਾਨਤਾਨ। ਠੀਕ ਹੈ ਜੀ। ਹਾਂਜੀ, ਅੱਗੇ ਵੱਡੀ ਵਹਿੜ ਆ ਗਈ ਜੇ, ਫੁੱਲ ਕੱਦ।
ਹਾਂਜੀ, ਵੱਡੀ ਵੱਡੀ ਵੀਰ ਜੀ,
ਇਹਦੀ ਕੀ ਡਿਟੇਲ ਜੇ?
ਇਹ ਵੀਰ ਜੀ ਸੂਣ ਵਾਲੀ ਜੇ, ਬਿਲਕੁਲ ਤਿਆਰ ਹੀ ਆ ਹੁਣ।
ਅੱਛਾ, ਕਿੰਨੇ ਦਿਨ ਖੜੂਗੀ?
ਇਹ ਦੋ ਚਾਰ ਦਿਨ ਹੀ ਖੜਨੇ ਆ ਵੀਰ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਚੌਦਾਂ ਪੰਦਰਾਂ ਸੋਲਾਂ ਕਿਲੋ ਘੱਟ ਤੋਂ ਕੀ ਕਰੇਗੀ?
ਕਿੰਨਾ ਦੁੱਧ ਚਵਾਊ ਇਹ? ਹਾਂਜੀ ਹਾਂਜੀ, ਚਲੋ ਜੀ ਵੀਰ ਜੀ, ਇਹਨੇ ਵੀਰ ਨੇ ਬਿਲਕੁਲ ਜਾਇਜ਼ ਜਾਇਜ਼ ਦੱਸਿਆ, ਇੰਨਾ ਇਹਨੂੰ ਆਂਦਾ ਵੀ ਕੀ ਵੈੜ ਨੂੰ।
ਹਾਂ, ਉਹ ਪਰਾਂ ਹੋ ਜਾ।
ਪੱਕੇ ਥਾਂ ਤੇ ਕਰਕੇ ਨਾ ਵੀਰ ਜੀ ਥੋੜਾ ਜਿਹਾ ਕਰਦੀਆਂ ਨੇ ਮਾਲ।
ਹਾਂ, ਨਾਲੇ ਭਾਰੀ ਆ ਨਾ ਵੈੜ ਵੀ, ਕੱਦ ਵਜਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ। ਆਜਾ। ਹਾਂ, ਥੱਲੇ ਨਾ ਥਾਂ ਵੀ ਨਹੀਂ ਸਹੀ ਹੈਗੇ।
ਥਾਂ ਤੁਹਾਡੇ ਨਾ ਥੋੜਾ ਜਿਹਾ ਹੈਗਾ।
ਹਾਂਜੀ, ਇਹ ਟੌਂਟਾਂ ਲਾਈਆਂ ਨੇ ਵੀਰ ਜੀ, ਆਪਾਂ ਤੁਹਾਨੂੰ ਪਤਾ ਹੀ ਆ ਗਰੀਬੀ ਦਵਾ ਜਾਂ ਕਰਨ ਡਏ ਹਾਲੇ ਤੇ।
ਹਾਂਜੀ, ਆ ਵੇਖੋ। ਠੀਕ ਹਾਂ, ਤੋਰ ਦੋ ਵੀਰ ਜੀ। ਕੋਈ ਨਹੀਂ ਕੋਈ ਨਹੀਂ, ਵਾਹਿਗੁਰੂ ਸਭ ਕੁਝ ਕਰੂਗਾ।
ਬਾਕੀ ਵੈੜ ਬੜੀ ਆ, ਵੈੜ ਤੇ ਵੀਰ ਜੀ ਕੋਈ ਸ਼ੱਕ ਹੀ ਨਹੀਂ ਤੇ ਕੋਈ।
ਹਾਂਜੀ ਹਾਂਜੀ, ਵੈੜ ਵੱਡੀ ਆ। ਹਾਂਜੀ ਹਾਂਜੀ, ਵੈੜ 'ਚ ਨਹੀਂ ਕੋਈ ਸ਼ੱਕ ਹੈਗਾ, ਪੂਰੇ ਖੁੱਲੇ ਥਣ ਲੇਵੇ ਦੀ ਆ।
ਹਾਂਜੀ ਹਾਂਜੀ
ਹਾਂ, ਬਾਕੀ ਚਲੋ ਕੋਈ ਸੂਣ ਵਾਲੀ ਆ, ਉਸ ਹਿਸਾਬ ਨਾਲ ਕੋਈ ਭਰਾ ਅੰਦਾਜ਼ਾ ਲਾ ਲੇ, ਦਿਨ ਇੱਕ ਦੋ ਲੈ ਜਾਊਗੀ।
ਹਾਂਜੀ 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 ਹਾਂਜੀ।
ਬਾਕੀ ਹੈ ਚੰਗੀ ਬਰੀਡ 'ਚ ਆ।
ਹਾਂ, ਬਹੁਤ ਚੰਗੀ ਵੀਰ ਜੀ, ਬਹੁਤ ਚੰਗੀ। ਇਹ ਖੁੱਲੀ ਸੀ ਵੀਰ ਜੀ, ਖੁੱਲੀ ਛੱਡੀ ਸੀ ਜਿੱਥੋਂ ਲਿਆਂਦੀ ਹੈ, ਖੁੱਲੀ ਛੱਡੀ ਸੀ।
ਦੇਖੋ ਜੀ ਥਣ ਲੈ। ਠੀਕ, ਅੱਛਾ ਅੱਛਾ, ਠੀਕ ਹੈ ਜੀ। ਫਾ
ਹੁਣ ਆਪਾਂ ਇਹਨੂੰ ਧਲਿਆਰਾ ਧੁਲਿਆਰਾ ਪਾਇਆ ਜੇ।
ਫਾਰਮ ਵਾਲੀ ਵੈੜ ਹੈਗੇ।
ਹਾਂਜੀ, ਫਾਰਮ ਵਾਲੀ ਜੇ।
ਠੀਕ ਹੈ ਜੀ,
ਇਹ ਭਰਾਵਾਂ ਨੇ ਛੱਡਿਆ ਸੀ ਉਹ ਘਰ ਉਹਨਾਂ ਨੇ ਨਾ,
ਠੀਕ ਹੈ। ਇਹਨੂੰ ਜਿਹੜੀ ਗੱਭਣ ਹੁੰਦੀ ਨਾ, ਇਹਨੂੰ ਇਹੋ ਜਿਹੀ ਥਾਂ ਤੇ ਪਿੱਛੇ ਬੰਨ੍ਹਿਆ ਕਰੋ,
ਉਹ ਫਿਰ ਮੈਂ ਹੁਣ ਪੱਠੇ ਪਾਏ ਜੇ ਇੱਧਰ ਉਧਰ ਪੱਤੀ ਨਹੀਂ ਚੱਕੇ।
ਕਿਉਂਕਿ ਭਾਰੀ ਆ, ਕੱਦ ਕੱਦ ਵਜਨ ਵਾਲੀ ਆ, ਫਿਰ ਉਸ ਹਿਸਾਬ ਨਾਲ ਨਾ ਪਸ਼ੂ ਔਖਾ ਹੁੰਦਾ, ਕਿਉਂਕਿ ਤੁਹਾਡੇ ਥਾਂ ਆ ਥੱਲੇ ਉਹੋ ਜਿਹੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ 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 ਹਾਂਜੀ।
ਹਾਂਜੀ, ਤੇ ਜਾਂ ਇੱਟਾਂ ਪੁੱਟ ਕੇ ਥੋੜ੍ਹੀਆਂ ਸਹੀ ਕਰ ਦਿਓ।
ਵੇਖਾਂਗੇ ਹੁਣ ਅਗਲੇ ਅਗਲੀ ਵਾਰ ਨੂੰ ਮਹਾਰਾਜ ਕਿਰਪਾ ਕਰੇ ਗੁਰੂ ਰਾਮਦਾਸ ਤੇ ਆਪਾਂ ਵੀਰ ਜੀ ਕਰਾਂਗੇ ਦੂਜਾ ਫਰਸ਼ ਪਾ ਲਾਂਗੇ ਥੱਲੇ ਤੇ ਮੈਟ ਮੂਟ ਲਾ ਦਾਂਗੇ।
ਠੀਕ ਠੀਕ। ਤੇ ਹਾਂਜੀ, ਹਾਂ, ਮੈਟ ਮੈਟ ਸੁੱਟ ਦਿਓ, ਕਿਉਂਕਿ ਇਹ ਫਿਰ ਇਦਾਂ ਦੀਆਂ ਸੋਹਲ ਹੁੰਦੀਆਂ
ਹਾਂਜੀ ਹਾਂਜੀ ਹਾਂਜੀ। ਆ ਵੇਖੋ ਵੀਰ ਜੀ ਚੱਡਾ ਵੇਖੋ ਤੁਸੀਂ, ਖਾਣ ਵੇਖੋ ਤੁਸੀਂ, ਹਾਲੇ ਤਾਂ ਬਣਨੀ ਆ ਹੋਰ ਥੋੜੀ ਜੀ।
ਮਨ ਖੁੱਲੇ ਥਣ ਬਹਾਨੇ ਦੀ ਆ। ਹਾਂਜੀ, ਠੀਕ ਹੈ। ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ?
ਵੇਖ ਲਓ ਆਪਣੀ ਤੁਸੀਂ ਮਰਜ਼ੀ ਕਰ ਲਓ ਜੋ।
ਨਹੀਂ, ਨਵਾਂ ਸਾਲੇ ਆਫਰਾਂ ਤੁਹਾਡੇ ਕੋਲ ਨਹੀਂ ਲਵਾਈਆਂ, ਮਗਰੋਂ ਲਵਾ ਦਿੰਦੇ ਆਪਾਂ।
ਹਾਂਜੀ, ਹੈਂ ਲਾ ਦੋ ਆਫਰਾਂ, ਆਫਰਾਂ ਹੀ ਚੱਲਣੀਆਂ ਨੇ।
ਤੇ ਕਿੰਨੇ ਦੀ ਕਰੀਏ?
ਮੈਂ ਦੇਣਾ ਪੰਜਾਹ ਦੀ ਦੇ ਦਈਏ।
ਨਹੀਂ, ਪੰਜਾਹ ਦੀ ਨਹੀਂ, ਅੰਦਰ ਲਿਆਈਏ ਪੰਜਾਹ ਤੋਂ।
ਹੈਂ
ਚਲੋ ਹੱਕ ਵੀ ਰਖਾਉਂਦੀ ਵੈਸੇ, ਵੈੜ ਵੱਡੀ ਆ, ਫਿਰ ਵੀ ਅੰਦਰ ਲਿਆਓ ਪੰਜਾਹ ਤੋਂ।
ਹਾਂ
ਕਿੰਨੀ ਲਿਆਉਣੀ ਜੇ?
ਜੋ ਭਾਜੀ ਨਾ ਪੰਜਾਹ ਨਾ ਕੁਛ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਹੈ, ਚਲੋ ਪੰਤਾਲੀ ਚੋਂ ਮਾਨਤਾਨ ਕਰ ਦਿਓ।
ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਲਓ ਜੀ ਵੀਰ ਜੀ, ਸਾਰੇ ਚੈਨਲਾਂ ਤੇ ਪਹਿਲੋਂ ਵੀਡੀਓ ਵੇਖੋ ਤੇ ਫਿਰ ਭਰਾ ਕੋਈ ਹਿਸਾਬ ਨਾਲ ਅੰਦਾਜ਼ਾ ਲਾ ਕੇ ਤੇ ਫਿਰ ਗੱਲ ਕਰੇ।
ਹਾਂ ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰ ਜੀ। ਹਾਂਜੀ, ਅੱਗੇ ਵੀਰ ਜੀ ਆਹ ਵੱਡੀ ਵੈੜ ਅੱਜ ਹੀ ਸੂਪਣਾ ਇਹਨੇ ਮੈਨੂੰ ਲੱਗਦਾ।
ਹਾਂਜੀ ਹਾਂਜੀ। ਇਹ ਤਿਆਰੀ ਜੇ ਵੀਰ ਜੀ, ਬਹਿਣ ਖਲੋਣ ਡਈ ਜਾ ਵੇਖੋ।
ਹਾਂਜੀ, ਤਿਆਰੀ ਜੇ। ਠੀਕ ਹੈ ਜੀ, ਪੂਰੇ ਖੁੱਲੇ ਥਣ ਲੇਵੇ ਦੀ, ਭਲਾ ਭੁਲਾ।
ਹਾਂਜੀ, ਬੜੀ ਵੈੜ ਆ ਵੀਰ ਜੀ, ਬੜੀ ਵੈੜ ਆ।
ਹਾਂਜੀ, ਤੋਰੋ ਇਹਨੂੰ ਵੀ ਤੋਰ ਦੋ।
ਬਾਕੀ ਇਸ ਤਰ੍ਹਾਂ ਦੀਆਂ ਵੈੜਾਂ ਦੇ ਤੁਹਾਨੂੰ ਪਤਾ ਹੀ ਆ, ਜਿਸ ਤਰ੍ਹਾਂ ਦੇ ਲੋਕੀ ਮੁੱਲ ਸ਼ੁੱਲ ਕਰਦੇ ਨੇ, ਅਸੀਂ ਨਹੀਂ ਉਹ ਕੰਮ ਕਰਦੇ।
ਹਾਂਜੀ, ਬਾਕੀ ਹੁਣ ਭਲਾ ਭੁਲਾ ਜੇ ਬਹਾਨੇ ਤੇ ਤੇ ਸੂ ਇਹਨੇ ਮੇਰੇ ਖਿਆਲ ਹੁਣੇ ਹੀ ਪੈਣਾ ਇਹਨੇ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ ਹਾਂਜੀ
ਪੂਰੇ ਖੁੱਲੇ ਥਣ ਲੇਵੇ ਦੀ ਆ।
ਹਾਂਜੀ। ਪੂਰੀ ਗੱਲਬਾਤ ਹੀ ਆ ਬੜੀ ਆ ਤੇ।
ਥਣ ਥੁਣ ਬੜੇ ਕਮਾਲ ਦਾ ਕਾਲਾ ਥਣ ਲੱਗਾ ਜੇ ਇਹਨੂੰ ਵੀ।
ਹਾਂਜੀ ਹਾਂਜੀ। ਦੇਖੋ ਹਾਂ,
ਬਾਕੀ ਵੀਰ ਕੋ ਨਾ ਪਸ਼ੂ ਚੰਗੇ ਹੁੰਦੇ ਆ ਤੇ ਰੇਟ ਵੀ ਇਹਦੇ ਕੋਲ ਜਾਇਜ਼ ਹੀ ਵੀਰ ਕੋ ਪਵਾਈਦਾ,
ਨਹੀਂ ਆਪਾਂ ਵੀਰ ਜੀ ਤੁਹਾਨੂੰ ਦੱਸਿਆ ਵੀ ਮੰਗ ਕੇ।
ਕਿਉਂਕਿ ਇਹ ਜਿਹੜੇ ਗਾਹਕ ਆ ਨਾ ਆਪਣੇ ਚੈਨ ਚੈਨਲ ਦੇ ਪੱਕੇ ਗਾਹਕ ਆ, ਤੇ ਇਹਨਾਂ ਕੋਲ ਜਿੱਦਾਂ ਕਹੀਏ ਰੇਟ ਪਵਾ ਦਈਦਾ।
ਹਾਂਜੀ,
ਤੇ ਨਹੀਂ ਨਹੀਂ, ਵੈੜ 'ਚ ਕੋਈ ਸ਼ੱਕ ਨਹੀਂ।
ਵੇਖੋ ਵੀਰ ਜੀ ਕਿੱਡੀ ਚੰਗੀ ਵੈੜ ਆ, ਵੇਖੋ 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 ਥਾਣ ਵੇਖੋ ਤੁਸੀਂ,
ਚਲੋ ਕੋਈ ਨਹੀਂ, ਲਾਓ ਆਫਰ ਇਹ ਵੀ।
ਲਾ ਦੋ ਜਿੰਨੇ ਦੀ ਲਾਉਣੀ ਹੈ ਭਾਜੀ। ਲੋਕੀ ਦੇ ਵੇਖੋ ਮੁੱਲ ਵੇਖ ਕਿੰਨੇ ਨੇ, ਸੱਠ ਪੈਂਹਠ ਸੱਤਰ ਕਰਦੇ ਨੇ, ਆਪਾਂ ਉਧਰ ਜਾਣਾ ਹੀ ਨਹੀਂ।
ਉਹਨੇ ਆਪਾਂ ਨਹੀਂ ਉਹ ਕੰਮ ਕਰਨਾ, ਹੱਕ ਵੀ ਰਖਾਉਂਦੀ ਆ। ਇਹਦਾ ਮੰਗਣ ਨੂੰ ਭਾਵੇਂ ਪੰਜਾਹ ਮੰਗ ਲਓ, ਸੱਤਰ ਮੰਗ ਲਓ, ਕੋਈ ਦਿੱਕਤ ਨਹੀਂ ਆ।
ਹਾਂਜੀ,
ਤੇ ਕਰੀਏ ਆਪਾਂ ਆਪਾਂ ਜਾਇਜ਼ ਕਰ ਦੇਣਾ।
ਪੰਜਾਹ ਦੀ ਦੇ ਦਈਏ।
ਨਹੀਂ, ਪੰਜਾਹ ਨਹੀਂ, ਦੋ ਛੱਡ ਦਈਏ ਪੰਜਾਹ ਚੋਂ।
ਹਾਂ, ਜਾਣ ਦੋ ਭਾਜੀ, ਜਾਣ ਦੋ, ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ।
ਲਓ ਜੀ ਵੀਰ ਜੀ, ਕੋਈ ਦੇ ਦੇ ਨਾ ਸਾਰੇ ਚੈਨਲਾਂ ਤੇ ਪਹਿਲੋਂ ਵੀਡੀਓ।
ਜੇ ਤੁਸੀਂ ਕਹਿਤਾ ਨਾ,
ਫੁੱਲ ਵਜਨ ਕੱਦਦਾਰ ਤੇ ਵਜਨਦਾਰ ਆ ਵੈੜ।
ਹਾਂ ਜੇ ਤੁਸੀਂ ਕਹਿਤਾ ਤੇ ਆਪਾਂ ਤੁਹਾਡੀ।
ਠੀਕ ਹੈ ਜੀ। ਹਾਂਜੀ, ਅੱਗੇ ਅੱਗੇ ਆ ਗਈ ਜੀ ਵੀਰ ਜੀ।
ਹਾਂਜੀ, ਇਹ ਵੀ ਵੀਰ ਜੀ ਲੈ ਖੜੂਗੀ ਚੁ- ਕੋਈ ਚਾਰ ਪੰਜ ਦਿਨ ਲੈ ਜੂਗੀ।
ਇਹਦੀ ਕੀ ਡਿਟੇਲ ਜੇ? ਹਾਂ, ਚਾਰ ਪੰਜ ਦਿਨ ਲੈ ਹਫਤਾ ਹਫਤਾ ਨਹੀਂ, ਹਫਤਾ ਹਫਤਾ ਹੀ ਲੈ ਜਾਣਾ।
ਹਾਂ, ਇੰਨੇ ਕੁ ਲੈ ਜੂਗੀ, ਬਿਲਕੁਲ ਤਿਆਰ ਹੀ ਆ। ਨਹੀਂ, ਹਫਤਾ ਨਹੀਂ ਖੜਦੀ ਵੀਰ, ਮੇਰੇ ਹਿਸਾਬ ਨਾਲ ਨਹੀਂ ਖੜਦੀ।
ਹਾਂ, ਚਲੋ ਕੋਈ ਨੀ, ਲੈ ਵੀ ਜਾਊ, ਕੋਈ ਦਿੱਕਤ ਨਹੀਂ ਆ।
ਆਹੋ, ਜੇ ਹਫਤਾ ਲੈ ਜੇ ਤਾਂ ਫਿਰ ਬਣਦੀ ਵੀ ਵੇਖੋ ਨਾ, ਬਣੀ ਬੜੀ ਬਣਨੀ ਬਹੁਤ।
ਬ- ਹਾਂ, ਬਣੂ ਜ਼ਿਆਦਾ। ਲਓ ਜੀ ਵੀਰ ਜੀ, ਸਾਰੀਆਂ ਹੀ ਵੈੜਾਂ ਅੱਜ ਚੰਗੀਆਂ,
ਇਹ ਵੀਰ ਛਿੱਕੇ ਲਿਆਂਦੇ ਛਿੱਕੇ, ਪਰ ਨਹੀਂ ਆਫਰ ਨਹੀਂ ਪਿਆ ਮੇਰੇ ਕੋਲ।
ਅੱਜ ਕੋਈ ਵੈੜ। ਹਾਂਜੀ ਹਾਂਜੀ, ਨਿੰਦਣ ਵਾਲੀ ਕੋਈ ਵੈੜ ਨਹੀਂ ਜੇ, ਥਣ ਹਵਾਨੇ ਦੀਆਂ ਚੰਗੀਆਂ ਵੈੜਾਂ ਆ ਤੇ ਪੂਰੀਆਂ ਰਾਜੀ ਰੂਜੀ ਆ, ਫੁੱਲ ਵਜਨਦਾਰ ਆ ਸਾਰੀਆਂ ਹੀ।
ਹਾਂਜੀ ਵੀਰ, ਬੜੀ ਵੈੜ ਆ ਵੀਰ ਜੀ।
ਹਾਂਜੀ ਹਾਂਜੀ ਹਾਂਜੀ
ਵੈੜ ਤੇ ਤੁਹਾਨੂੰ ਪਤਾ ਹੀ ਆ, ਵੱਡੇ ਬੰਦਿਆਂ ਕੋਲ ਹੋਵੇ ਤੇ ਮੁੱਲ ਹੀ ਮੁੱਲ ਵੇਖ ਕੇ ਡਰਾਈ ਜਾਣਗੇ ਸਾਨੂੰ ਵੀ ਇੰਨਾ ਇੰਨਾ ਮੁੱਲ ਕਰਨਗੇ।
ਹਾਂਜੀ ਹਾਂਜੀ,
ਵੇਖੋ ਹਾਂ ਵੀਰ ਜੀ, ਠੰਡੀ ਠੁੰਡੀ ਵੇਖੋ ਵੀਰ ਜੀ, ਕੋਈ ਗੱਲ ਨਹੀਂ ਇਹੋ।
ਠੀਕ ਹੈ। ਨਹੀਂ ਹੈ, ਠੰਡੀ ਠੁੰਡੀ ਆ। ਹਾਂਜੀ, ਤੇ ਕਰੀਏ ਜਾਇਜ਼ ਜੀ, ਇਹ ਵੀ ਜਾਇਜ਼ ਹੀ ਕਰ ਦਈਏ।
ਹਾਂਜੀ, ਦੇ ਦਈਏ ਪੰਜਾਹ ਦੀ?
ਨਹੀਂ, ਪੰਜਾਹ ਦੀ ਨਹੀਂ, ਆਪਾਂ ਨੇ ਚੈਨਲ ਤੇ ਪਵਾਈ ਤੇ ਜਾਇਜ਼ ਜਾਇਜ਼ ਤੇ ਜਾਇਜ਼ ਹੀ ਕਰ ਦਈਏ।
ਹਾਂਜੀ, ਜਾਇਜ਼ ਕਰ ਦਈਏ।
ਹਾਂਜੀ, ਲਓ ਜੀ, ਪੰਤਾਲੀ ਚੋਂ ਮਾਨਤਾਨ ਕਰ ਦਿਓ।
ਜਾਣ ਦੋ ਭਾਜੀ ਪੰਤਾਲੀ ਹਜ਼ਾਰ ਦੀ। ਕਰਦੇ ਆਂ ਕਰਦੇ ਆਂ।
ਠੀਕ ਹੈ।
ਹੋਰ ਦੱਸੋ ਕੀ ਹੈ?
ਹਾਂਜੀ, ਅੱਗੇ ਆ ਗਈ ਸੂਈ ਸਵਾਈ।
ਓਏ ਹੋਏ, ਛਿੱਕਾ ਵੀਰ ਜੀ, ਛਿੱਕਾ।
ਹਾਂਜੀ, ਹਾਂ, ਵੱਛੀ ਮਗਰ ਕੇ ਕੀ ਆ ਗਿਆ ਜੇ?
ਹੀਰੀ ਵੀਰ ਜੀ, ਹੀਰੀ। ਵੱਛੀ ਵੀਰ ਜੀ, ਵੱਛੀ।
ਠੀਕ ਹੈ ਜੀ।
ਵੱਛੀ ਵੇਖੋ, ਵੱਛੀ ਦੇ ਤੁਸੀਂ ਚੈੱਕ ਕਰੋ ਤੇ ਕਿਤੇ ਮਾੜੀ ਜੀ। ਤੇ ਗਾਂ ਵੈੜ ਵੇਖੋ, ਵੈੜ ਹੈ ਵੀ ਦੂਜੇ ਸੂਏ।
ਹਾਂਜੀ ਹਾਂਜੀ, ਅਸੀਂ ਤੋਰ ਦੋ ਤੋਰ ਦੋ ਲੰਮੀ। ਹਾਂਜੀ, ਸੂਆ ਦੂਜਾ ਜੇ।
ਹਾਂਜੀ
ਲਓ ਜੀ, ਥਣ ਹਵਾਨਾ ਬਹੁਤ ਸਾਫ਼, ਕਮਾਲ ਦਾ ਹੀ ਲੱਗਾ ਹਿਸਾਬ ਨਾਲ।
ਹਾਂਜੀ, ਡਰਦੀ ਬੜੀ ਆ ਵੀਰ ਜੀ ਥੋੜਾ ਜਿਹਾ।
ਡਰਦੀ ਥੋੜੀ ਜਿਹੀ ਨਾ, ਚਲੋ ਕੋਈ ਨਹੀਂ, ਪਸ਼ੂ ਕਰਦੇ।
ਹਾਂਜੀ ਹਾਂਜੀ
ਬਹੁਤ ਹੀ ਕਮਾਲ ਦੀ ਵੈੜ ਹੈ ਵੀ। ਪਸ਼ੂ ਵੀਰ ਕੋ ਅੱਜ ਨਾ ਸਾਰੇ ਹੀ ਚੰਗੇ, ਤਕਰੀਬਨ ਕੋਈ ਵੀ ਨਹੀਂ ਵਿੱਚ ਉਹੋ ਜਿਹਾ ਹੈਗਾ। ਬਾਕੀ ਪਹਿਲੀ ਵੀਡੀਓ 'ਚ ਵੀ ਵੀਰ ਨੇ ਜਿੰਨੇ ਪਸ਼ੂ ਦਿੱਤੇ ਚੰਗੇ ਹੀ ਦਿੱਤੇ ਆ। ਪਿਛਲੀ ਵੀਡੀਓ 'ਚ ਕਿੱਥੇ ਗਏ ਸੀ ਪਸ਼ੂ ਆਪਣੇ?
ਵੀਰ ਜੀ, ਉਹਦੇ ਮੋਗੇ ਤੱਕ ਚਲ ਗਏ ਹਨ।
ਅੱਛਾ, ਮੋਗੇ ਤੱਕ, ਚਲੋ ਵਧੀਆ ਹੋ ਗਿਆ।
ਹਾਂਜੀ, ਮੋਗੇ ਤੱਕ ਮਹਾਰਾਜ ਦੀ ਕਿਰਪਾ ਹੋ ਗਈ ਸੀ।
ਠੀਕ ਹੈ ਜੀ। ਲਓ ਜੀ, ਵੱਛੀ ਹੈ ਜੇ ਮਗਰ ਇਹਦੇ।
ਹਾਂਜੀ ਹਾਂਜੀ
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਵੀ?
ਵੀਰ ਜੀ, ਜੋ ਤੁਸੀਂ ਤੁਹਾਨੂੰ ਜਿਸ ਤਰ੍ਹਾਂ ਚੰਗਾ ਲੱਗਦਾ।
ਨਹੀਂ, ਜਾਇਜ਼ ਹੀ ਕਰ ਦਈਏ।
ਵੱਛੀ ਦੇ ਵੀਰ ਜੀ ਅੰਗ ਰੱਖਦੀ ਹੈ ਸੱਠ ਪੈਂਹਠ ਦਾ ਵੀ, ਪਰ ਆਪਾਂ ਉਨੀ ਰੱਖਣੀ ਨਹੀਂ।
ਉਹ ਨਹੀਂ
ਵੇਖੋ ਵੈੜ ਮਗਰੋਂ ਵੇਖੋ ਵੀਰ ਜੀ, ਵੇਖੋ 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 ਵੀਰ ਜੀ, ਤੇ ਕਮਾਲ।
ਹਾਂਜੀ, ਨਹੀਂ ਨਹੀਂ ਨਹੀਂ, ਚੰਗੀ ਆ ਵੈੜ ਜਿੰਨੀ, ਬਹੁਤ ਕਮਾਲ ਦੀ ਆ। ਹਾਂਜੀ, ਤੇ ਕਰ ਕਰ ਦਈਏ ਜਾਇਜ਼ ਜਾਇਜ਼, ਕਰ ਦਈਏ ਜਾਇਜ਼ ਜਾਇਜ਼।
ਹਾਂਜੀ ਭਾਜੀ, ਇਹ ਵੀ ਆਫਰ ਹੀ ਜੇ।
ਕਿੰਨੇ ਦੀ?
ਵੇਖੋ ਵੱਛੀ ਹੈਗੀ ਕਿ ਨਹੀਂ ਦਸ ਹਜ਼ਾਰ ਦੀ ਉਤਰਾ ਹੈ, ਪਰ ਆਪਾਂ ਨਹੀਂ ਉਹ ਨਹੀਂ ਕੰਮ ਕਰਨਾ, ਆਪਾਂ ਪੰਤਾਲੀ ਹਜ਼ਾਰ ਦੀ ਦੇ ਦੇਣੀ।
ਨਹੀਂ, ਚੰਗੀ ਵੱਛੀ ਆ ਗਈ ਮਗਰ, ਚੰਗੀ। ਹਾਂਜੀ, ਠੀਕ ਆ, ਚਲੋ ਮਾਨਤਾਨ ਕਰ ਦਿਓ, ਕੋਈ ਗੱਲ ਨਹੀਂ।
ਹਾਂ, ਕਰ ਦਿਆਂਗੇ, ਕਰ ਦਿਆਂਗੇ ਵੀਰ ਜੀ।
ਠੀਕ ਹੈ। ਬਾਕੀ ਚਲੋ ਸੂਈ ਆ ਸਵਾਈਆਂ ਆਪਣੇ ਚੋਚ ਵਾ ਕੇ ਤੇ ਗੱਭਣਾ ਪਾਸ ਕਰਕੇ ਤੇ ਬਾਕੀ ਚਲੋ ਠੀਕ ਹੈ ਵੀਰ ਜੀ, ਧੰਨਵਾਦ।
ਹਾਂਜੀ ਹਾਂਜੀ, ਧੰਨਵਾਦ ਵੀਰ ਜੀ।